ਪਤਾ ਨਹੀਂ ਤਾਂ ਛੁੱਟੀਆਂ ਦਾ ਚੱਕਰ ਹੈ, ਮੈਨੂੰ ਤਾਂ ਨਿਊ ਲੱਗ ਰਿਹਾ ਵੀ ਜਿਸ ਤਰ੍ਹਾਂ ਸਾਰੇ ਲੋਕ ਇੱਧਰ ਨੂੰ ਆ ਗਏ ਹੋਆ। ਤੇ ਹੁਣ ਗੁਰਦੁਆਰਾ ਸਾਹਿਬ ਦੀ ਇਮਾਰਤ ਬੜੀ ਸੋਹਣੀ ਬਣਾਈ ਹੋਈ ਹੈ। ਜਿੰਨੀ ਵੀ ਸੰਗਤ ਮਨੀਕਰਨ ਸਾਹਿਬ ਗੁਰਦੁਆਰਾ ਸਾਹਿਬ ਜਾਂਦੀ ਹੈ, ਉਹ ਸਾਰੀ ਸੰਗਤ ਇੱਥੋਂ ਹੋ ਕੇ ਦਰਸ਼ਨ ਕਰਕੇ ਜਾਂਦੀ ਹੈ ਤੇ ਗੁਰੂ ਕਾ ਲੰਗਰ ਚੌਵੀ ਘੰਟੇ ਅਟੁੱਟ ਇੱਥੇ ਵਰਤਦਾ ਹੈ। ਜਿਹੜਾ ਟਨਲ ਬਣਾ ਦੀ ਨਾ, ਇੱਕ ਤਾਂ ਰਸਤਾ ਬਹੁਤ ਕੱਟਿਆ ਗਿਆ ਯਾਰ, ਇੱਕ ਦੇਖੋ ਕਿੰਨੀ ਤਕਨੀਕ ਗੱਲ ਬਣਾਈ ਵੀ ਹੈ। ਵਾਕਿਆ ਇੱਕ ਹੈਰਾਨੀ ਵਾਲਾ ਕੰਮ ਹੈ, ਨਿਊ ਦੇਖਣੇ ਲੱਗਾ ਇਸ ਤਰ੍ਹਾਂ ਆਪਾਂ ਇੰਡੀਆ ਮਾ ਹੈ ਹੀ ਨਹੀਂ, ਇੰਨਾ ਕੁ ਸੋਹਣਾ ਬਣਾਇਆ ਵਾ। ਪੂਰਾ ਠੰਡਾ ਹੋ ਗਿਆ ਕੰਮ ਉਰੇ ਆ ਗਿਆ। ਹੁਣ ਨਿਊ ਲੱਗ ਰਿਹਾ ਵੀ ਸ਼ਾਇਦ ਘੰਟੇ ਤੱਕ ਜਾਕਟ ਪਾਣੀ ਪੈ ਜਾਏ, ਵੀ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ। ਕੁਦਰਤੀ ਰਸਤਾ ਬਣਿਆ ਵਾ ਪਾਣੀ ਦਾ। ਉਹ ਦੇਖੋ, ਮੇਰਾ ਖਿਆਲ ਹੈ ਤੁਹਾਨੂੰ ਦਿਖ ਰਿਹਾ ਹੋਣਾ ਵੀ ਉੱਪਰ ਬਰਫ਼ ਵੀ ਪਈ ਵੀ ਹੈ ਸਿਰੇ ਪਾ ਇੱਕ ਪਹਾੜ ਕੇ ਉੱਪਰ। ਇੱਕ ਨਾ ਇਹਨਾਂ ਕੀ ਉਹ ਡਿਸ਼ ਹੈ ਉਰੇ ਯਾਰ, ਮੈਂ ਤੁਹਾਨੂੰ ਦਿਖਾਵਾਂ, ਉਹ ਤਾਂ ਮੈਗੀ ਹੈ, ਇਹ ਇੱਕ ਉਹ ਚੀਜ਼ ਹੈ, ਇਹਨੂੰ ਨਾ ਸਿੱਡੂ ਕਹਾਂ ਨੇ, ਸਿੱਡੂ, ਔਰ ਯੂੰ ਕਹਾਂ ਵੀ ਉਹ ਚਟਣੀ ਗੱਲ ਖਾਣਾ। ਇਹ ਮਾਰਕੀਟ ਹੈ ਉਰੇ ਕੀ, kasol ਵਾਲੀ ਮਾਰਕੀਟ ਕਹਾਂ ਜਿਹਨੂੰ ਨੇ ਚੀਜ਼ਾਂ। ਪਰ ਇੱਕ ਹੈ, ਇਸ ਮਹੀਨੇ ਵਿੱਚ ਭੀੜ ਬਹੁਤ ਹੈ ਉਰੇ।
ਕੋਈ ਫੇਸ ਕਾਲ ਤੇ ਲੈਣਾ ਹੈ।
ਲੈ ਵੀ ਯੋ ਕੁਛ ਹੈ ਦੇਖੋ kasol ਕੇ ਵਿੱਚ ਬਾਈ, ਉਹੀ ਹੈ ਸਾਰਾ ਕੁਝ, ਤੇ ਜਿੱਥੇ ਵੀ તમે ਜਾਏਂਗੇ ਇਸ ਤਰ੍ਹਾਂ ਲੋਕ ਫਿਰ ਰਹੇ ਹੈ, ਇਸ ਚੀਜ਼ ਨੂੰ ਲੋਕ ਦੇਖਣ ਆ ਰਹੇ ਹੈ ਉਰੇ। ਅੱਛਾ, ਉਹ ਹੈ ਮਾਲ ਰੋਡ ਕੀ ਮਾਰਕੀਟ ਜਿਹੜੀ ਉਸਕੀ kasol ਕੀ ਹੈ, ਤੇ ਉਹ ਦੇਖ ਲਿਓ ਉਰੇ ਜੋ ਰੌਣਕ ਮੇਲਾ ਲੱਗ ਰਿਹਾ, ਵੰਨ ਸਵੰਨੀਆਂ ਚੀਜ਼ਾਂ ਪਈਆਂ, ਲੋਕ ਫਿਰ ਰਹੇ ਆ ਆਪਣਾ ਆਪਣਾ ਖਰੀਦਦੇ। ਅੱਜ ਆਪਾਂ ਹਿਮਾਚਲ ਦਾ ਟੂਰ ਕੱਢਣ ਜਾ ਰਹੇ ਹਾਂ। ਅਸੀਂ ਸੋਚਿਆ ਵੀ ਤੁਹਾਨੂੰ ਸਾਰਾ ਟੂਰ ਨਾਲ ਨਾਲ ਦਿਖਾਵਾਂਗੇ ਵੀ ਤੇ ਨਾਲੇ ਤੁਹਾਨੂੰ ਦੱਸਾਂਗੇ ਵੀ ਸਾਨੂੰ ਕਿਹੋ ਜਿਹੀਆਂ ਦਿੱਕਤਾਂ ਆਉਣਗੀਆਂ, ਕੀ ਕੁਝ ਹੋਏਗਾ ਤੇ ਕੀ ਉਹਦੇ ਸੋਲਿਊਸ਼ਨ ਹੋਣਗੇ। ਤੇ ਆਪਾਂ ਇੱਥੋਂ ਨਿਕਲਣਾ ਹੈ ਹੁਣ mandi, ਕੁੱਲੂ, kasol, ਮਨੀਕਰਨ ਸਾਹਿਬ ਤੇ ਮਨਾਲੀ ਤੋਂ ਹੁੰਦਿਆਂ ਹੋਇਆਂ ਫਿਰ ਵਾਪਸ ਮੁੜਾਂਗੇ। ਬਾਕੀ ਜੋ ਵੀ ਕੁਝ ਹੋਏਗਾ ਤੁਹਾਨੂੰ ਦਿਖਾਉਂਦੇ ਰਹਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ। ਘੋੜਾ ਖਿੱਚਤਾ ਆਪਾਂ, ਤੇਲ ਪਵਾ ਲਿਆ ਸ਼ੰਭੂ ਬਾਰਡਰ ਤੋਂ ਤੇ ਡੀਜ਼ਲ ਦਾ ਟੈਂਕ ਕਰਾ ਲਿਆ ਫੁੱਲ, ਔਰ ਧੂਏ ਵਾਲੀ ਪਰਚੀ ਬਣਵਾ ਲਈ। ਹੁਣ ਆਪਾਂ ਰਾਜਪੁਰਾ ਬਾਈਪਾਸ ਤੋਂ ਮੁੜਨਾ ਹੈ, ਫਿਰ ਸਿੱਧਾ ਹਿਮਾਚਲ ਵੱਲ ਨੂੰ। ਤੇ ਸਾਡੇ ਨਾਲ ਇੱਕ ਤਾਂ ਗੁਰਪ੍ਰੀਤ ਸਿੰਘ ਸਾਡਾ ਹਨਾ, ਤੇ ਦੂਜਾ ਬਾਈ ਮਨਦੀਪ, ਜਿਹਨੂੰ ਤੁਸੀਂ ਪਹਿਲਾਂ ਵੀ ਇੱਕ ਦੋ ਵਲੌਗ ਦੇ ਵਿੱਚ ਸਾਡੇ ਨਾਲ ਦੇਖਿਆ। ਬਾਕੀ ਦੋਸਤੋ ਬਣੇ ਰਹੋ ਤੇ ਕੀ ਕੁਝ ਹੁੰਦਾ ਅੱਗੇ ਮੈਨੂੰ ਵੀ ਨਹੀਂ ਪਤਾ ਕੀ ਹੋਏਗਾ, ਦੇਖਾਂਗੇ ਕੀ ਹੋਏਗਾ।
ਹੁਣ ਅਨੰਦਪੁਰ ਸਾਹਿਬ ਤੋਂ ਅੱਗੇ ਪਹੁੰਚ ਗਏ ਆ। ਜਾਮ ਖਾਸਾ ਲੱਗਿਆ ਹੋਇਆ ਹੈ ਤੇ ਕਹਿ ਰਹੇ ਆ ਵੀ ਵੀਹ ਪੱਚੀ ਮਿੰਟ ਹੋਰ ਜਾਮ 'ਚ ਰੁਕਣਾ ਪਏਗਾ। ਇੰਨਾ ਚਿਰ ਆਪਾਂ ਦੇਖ ਲੈਂਦੇ ਹਾਂ ਹੋਰ ਆਲਾ ਦੁਆਲਾ ਕਿਵੇਂ ਦਾ ਹੈ ਹਿਮਾਚਲ ਦਾ। ਇੱਥੋਂ ਹਿਮਾਚਲ ਦੀ ਸ਼ੁਰੂਆਤ ਹੋ ਜਾਂਦੀ ਹੈ। ਵੈਸੇ ਅਸੀਂ ਨਾ ਇੱਥੇ ਪਿੱਛੇ ਟੋਲ ਪਲਾਜ਼ੇ ਵਾਲਿਆਂ ਨਾਲ ਲੜ ਪਏ। ਸਾਡਾ ਐਂ ਸੀ ਵੀ ਸਾਨੂੰ ਕਿਸਾਨ ਕਾਰਡ ਚੱਲ ਜੂਗਾ, ਉਹ ਕਹਿੰਦੇ ਤੁਸੀਂ ਤਾਂ ਹਿਮਾਚਲ ਦੇ ਵਿੱਚ ਆ ਗਏ ਆ। ਸਾਨੂੰ ਉਦੋਂ ਤੋਂ ਪਤਾ ਲੱਗਿਆ ਵੀ ਅਸੀਂ ਹਿਮਾਚਲ ਐਂਟਰੀ ਕਰ ਲਈ ਹੈ। ਤੇ ਤੁਸੀਂ ਨਾ ਇੱਥੇ ਇੱਕ ਚੀਜ਼ ਹੋਰ ਦੇਖਿਓ, ਜਿਹੜੀ ਉਰੇ ਖੇਤੀ ਹੋ ਰਹੀ ਹੈ ਨਾ, ਖੇਤੀ ਉਹ ਜਿਵੇਂ ਆਪਣੇ ਤਾਂ ਪਲੇਨ ਹੁੰਦੀ ਹੈ ਹਨਾ, ਜਮਾ ਸਿੱਧਾ ਖੇਤ ਆਪਾਂ ਵਾਹੁੰਦੇ ਆ। ਇੱਥੇ ਇੱਕ ਪੌੜੀ ਨੁਮਾ ਖੇਤੀ ਹੁੰਦੀ ਹੈ ਵੀ ਪਹਾੜ ਨੂੰ ਪੌੜੀ ਦੀ ਸ਼ਕਲ ਤੇ ਢਾਲ ਢਾਲ ਕੇ ਨਾ ਬੈੱਡ ਜੇ ਬਣਾ ਬਣਾ ਕੇ ਉਸ ਤਰੀਕੇ ਨਾਲ ਖੇਤੀ ਕਰਦੇ ਆ ਇੱਥੋਂ ਦੇ ਲੋਕ। ਪਰ ਮੈਨੂੰ ਐਂ ਜੇ ਲੱਗਦਾ ਵੀ ਯਾਰ ਜਿਵੇਂ ਜੇ ਜਾਮ ਬਹੁਤਾ ਹੁੰਦਾ ਹੈ ਕੁਛ, ਅੱਜ ਕੱਲ੍ਹ ਛੁੱਟੀਆਂ ਦਾ ਦਿਨ ਚਲੀ ਜਾਂਦੇ ਆ ਜਿਵੇਂ ਹਨਾ, ਮਤਲਬ ਕਿ ਸਾਰੇ ਲੋਕ ਜਿਹੜੇ ਆ ਇਹਨਾਂ ਦਿਨਾਂ 'ਚ ਗਰਮੀ ਤੋਂ ਬਚਣ ਵਾਸਤੇ ਤੇ ਬੱਚਿਆਂ ਦਾ ਸਮਰ ਵਕੇਸ਼ਨ ਇੰਜੋਏ ਕਰਨ ਵਾਸਤੇ ਹਨਾ।
ਇਹ ਨਹੀਂ ਕਰਦੇ ਯਾਰ, ਇੰਨਾ ਟਾਈਮ ਨਾ ਲਾਇਆ ਕਰੋ ਯਾਰ ਮੇਰਾ ਭਾਈ।
ਲੈ ਫੜ,
ਟੋਲ ਵੀ ਨਾਲ ਹੈ ਨਾ, ਟੋਲ ਵੀ ਹੈਗਾ ਨਾ ਨਾਲ।
ਹੈ ਟੋਲ ਨਹੀਂ ਐਂਟਰੀ ਹੈ ਮੇਰਾ ਭਾਈ।
ਕੁਐਸਚਨ ਤਾਂ ਲੋਕ ਕਰੇਂਗੇ ਹੀ ਬਾਈ, ਹਮੇ ਖੜੇ ਗਲਤ ਹੈ। ਇਹ ਆ ਗਿਆ ਲਿਖਿਆ ਹੋਇਆ, ਦੇਵ ਭੂਮੀ ਹਿਮਾਚਲ ਮੇਂ ਆਪਕਾ ਹਾਰਦਿਕ ਸਵਾਗਤ ਹੈ। ਇਹ ਟਨਲ ਨੰਬਰ ਇੱਕ ਹੈ ਜੀ। ਇਹ ਮਤਲਬ ਕਿ ਪਹਿਲੀ ਸੁਰੰਗ ਹੈ ਜਿਹੜੀ ਆਪਾਂ ਹਿਮਾਚਲ 'ਚ ਐਂਟਰੀ ਕਰਨ ਤੋਂ ਬਾਅਦ ਬਣੀ ਹੋਈ ਹੈ। ਆਹ ਦੇਖੋ ਕਿਵੇਂ ਦਾ ਨਜ਼ਾਰਾ ਹੈ ਸੁਰੰਗ ਦਾ। ਕਾਫੀ ਲੰਬੀ ਟਨਲ ਹੈ ਇਹ। ਦੋ ਢਾਈ ਘੰਟੇ ਦਾ ਰਸਤਾ ਟਨਲ ਦੇ ਰਾਹੀਂ ਹੀ ਕੱਟਿਆ ਜਾਂਦਾ ਹੈ ਤੁਹਾਡਾ। ਜਦੋਂ ਆਪਾਂ ਇੱਥੋਂ ਜਾ ਰਹੇ ਹਾਂ ਨਾ, ਕੰਨਾਂ 'ਚ ਮਤਲਬ ਇੱਕ ਬੋਲਾਪਣ ਜਿਹਾ ਹੋਣਾ ਸ਼ੁਰੂ ਹੋ ਜਾਂਦਾ ਹੈ ਪਹਾੜੀ ਏਰੀਏ 'ਚ ਆ ਕੇ ਗੱਡੀ ਚਲਾਉਂਦੇ ਆ ਨਾ। ਦਿਨ ਦੇ ਸਾਢੇ ਨੌ ਵਜੇ ਹੋਏ ਐ ਤੇ ਫੀਲ ਐ ਆਉਂਦਾ ਸੀ ਜਿਵੇਂ ਰਾਤ ਹੋ ਗਈ ਹੋਏ। ਆਹ ਲਓ ਜੀ, ਬਹੁਤ ਲੰਬੀ ਟਨਲ ਸੀ, ਮੇਰਾ ਖਿਆਲ ਹੈ ਵੀ ਡੇਢ ਤੋਂ ਦੋ ਕਿਲੋਮੀਟਰ ਦੀ ਨਾ ਹੋਏ ਸ਼ਾਇਦ। ਆਹ ਹੁਣ ਆਪਾਂ ਬਾਹਰ ਨਿਕਲੇ ਆ ਇੱਥੇ। ਇਹ ਪਹਿਲੀ ਟਨਲ ਹੈ ਜਿਹੜੀ ਹੁਣ ਤੁਹਾਨੂੰ ਦਿਖਾਈ ਆ ਆਪਾਂ ਹਿਮਾਚਲ 'ਚ ਐਂਟਰੀ ਤੋਂ ਬਾਅਦ। ਤੇ ਇੱਕ ਚੀਜ਼ ਹੋਰ ਬੜਾ ਮੈਨੂੰ ਯਾਰ ਇੱਥੇ ਅਜੀਬ ਜਿਹਾ ਲੱਗਿਆ, ਜਦੋਂ ਆਪਾਂ ਹਿਮਾਚਲ ਐਂਟਰੀ ਕਰਦੇ ਆ ਪਹਿਲਾਂ ਇੱਕ ਉਹ ਟੋਲ ਆਉਂਦਾ ਹੈ ਹਨਾ, ਉਹ ਟੋਲ ਇੱਕ ਸੌ ਪਚਵੰਜਾ ਰੁਪਏ ਦਾ ਹੈ। ਉਸ ਤੋਂ ਬਾਅਦ ਸੌ ਮੀਟਰਾਂ ਦੀ ਦੂਰੀ ਤੇ ਫੇਰ ਇਹ ਇੱਕ ਹਿਮਾਚਲ ਐਂਟਰੀ ਦੀ ਪਰਚੀ ਲਾਈ ਖੜੇ ਆ, ਸੱਠ ਸੱਤਰ ਰੁਪਏ ਦੀ ਪਰਚੀ ਉਹ ਲੈਂਦੇ ਆ। ਉਹ ਪਤਾ ਨਹੀਂ ਕੀ ਚੀਜ਼ ਹੈ। ਪਰ ਯਾਰ ਇਹ ਮੈਨੂੰ ਇਹ ਬੜੀ ਅਜੀਬ ਜੀ ਗੱਲ ਲੱਗੀ ਵੀ ਇਹ ਠੀਕ ਨਹੀਂ ਹੈਗਾ ਵੀ ਜਿਵੇਂ ਤੁਸੀਂ ਟੋਲ ਵੀ ਹੁਣੇ ਲਿਆ ਹੈ ਨਾ ਤੇ ਨਾਲ ਦੀ ਨਾਲ ਤੁਸੀਂ ਸੌ ਮੀਟਰਾਂ ਦੀ ਦੂਰੀ ਤੇ ਖੜੇ ਹੋ, ਉੱਥੇ ਕਹਿੰਦੇ ਵੀ ਹਿਮਾਚਲ ਐਂਟਰੀ ਦੀ ਪਰਚੀ ਹੈ। ਹਜਮ ਜੀ ਨਹੀਂ ਹੁੰਦੀ ਹੈਗੀ ਕਿਸੇ ਵੀ ਮਤਲਬ ਕਿ ਟਰੈਵਲਰ ਨੂੰ ਇਹ ਗੱਲ। ਆਹ ਦੇਖੋ ਨਜ਼ਾਰਾ ਕੁਦਰਤ ਦਾ, ਕਿਵੇਂ ਪਹਾੜ ਨੂੰ ਕੱਟ ਕੇ ਨਾ ਦੇਖ ਕਿੱਡਾ ਸੋਹਣਾ ਦ੍ਰਿਸ਼ ਬਣਾਇਆ ਹੋਇਆ ਹੈ। ਉਹ ਸਾਹਮਣੇ ਦੇਖੋ ਹਰਾ ਭਰਾ ਪਹਾੜ ਹੈ ਪੂਰਾ। ਆਹ ਆ ਗਈ ਜੀ ਟਨਲ ਨੰਬਰ ਦੋ। ਮੇਰਾ ਖਿਆਲ ਹੈ ਵੀ ਜਦੋਂ ਦੀਆਂ ਟਨਲਾਂ ਬਣੀਆਂ ਉਦੋਂ ਮੈਂ ਪਹਿਲੀ ਵਾਰ ਹੀ ਆਇਆ ਇੱਥੇ। ਦੂਜੀ ਟਨਲ ਤੇ ਆਪਾਂ ਜਾਵਾਂਗੇ। ਸਪੀਡ ਲਿਮਟ ਇੱਥੇ ਵੱਧ ਤੋਂ ਵੱਧ ਪੰਜਾਹ ਜਾਂ ਸੱਠ ਦੀ ਹੁੰਦੀ ਹੈ ਟਨਲ ਦੇ ਵਿੱਚ। ਇਹ ਛੋਟੀ ਹੋਈ ਹੈ ਟਨਲ, ਇਹ ਤਾਂ ਮੇਰਾ ਖਿਆਲ ਹੈ ਵੀ ਅੱਧਾ ਕਿਲੋਮੀਟਰ ਦੀ ਹੋਊਗੀ ਸਾਰੀ ਉਹ। ਦੂਸਰੀ ਟਨਲ ਮਾ ਤੇ ਆਪਾਂ ਨਿਕਲਿਆ ਏ, ਇਹ ਦੇਖਾਂਗੇ ਤੀਸਰੀ ਟਨਲ ਆਪਾਂ ਨੂੰ ਕਿੰਨੀ ਕੁ ਦੂਰ ਜਾ ਕੇ ਮਿਲੇਗੀ। ਬਾਕੀ ਚਾਹ ਕੀ ਪਿਆਸ ਲੱਗ ਗਈ ਕਹਿ ਰਹੇ ਮਾਰੇ ਬੰਦਿਆਂ ਨੂੰ, ਚਾਹ ਦੇਖ ਰਹੇ ਹੈ। ਹਮੇਂ ਜਿਹੜੀ ਉਹ ਬੋਲੀ ਬੋਲ ਰਹੇ हैं ਨਾ, ਇਹ ਹਮਾਰੀ ਪੁਆਧੀ ਬੋਲੀ ਹੈ। ਤਿੰਨ ਵਲੌਗ ਮਾਰੇ ਇਸੀ ਬੋਲੀ ਮਾ ਆਵੇਂਗੇ। YouTube ਕੇ ਉੱਪਰ ਪਹਿਲੀ ਵਾਰ ਇਹ ਹੋਏਗਾ ਵੀ ਪੁਆਧੀ ਬੋਲੀ ਕੇ ਵਿੱਚ ਕੋਈ ਬੰਦਾ ਵਲੌਗ ਪਾ ਰਿਹਾ। ਸੋ ਜੇ ਤਾਂ ਤੁਹਾਨੂੰ ਚੰਗਾ ਲੱਗਿਆ ਇਸ ਤਰ੍ਹਾਂ ਵਲੌਗ ਪਾਣਾ ਹਨਾ ਇਸ ਬੋਲੀ ਦੇ ਵਿੱਚ, ਪੁਆਧੀ ਦੇ ਵਿੱਚ, ਫਿਰ ਤਾਂ ਸਪੋਰਟ ਕਰਿਓ ਬਾਈ ਦੱਬ ਕੇ ਐਨ। ਅੱਛਾ, ਜੇ ਤੁਹਾਨੂੰ ਕੋਈ ਵੀ ਹੋਰ ਤਰ੍ਹਾਂ ਦੀ ਗੱਲ ਲੱਗੀ, ਉਹ ਵੀ ਕਮੈਂਟ ਜ਼ਰੂਰ ਕਰ ਦਿਓ। ਲੈ ਵੀ ਢਾਬਾ ਆ ਗਿਆ। ਹਰ ਢਾਬਾ ਦੇਖ ਕੇ ਨਾ ਇਨਕੇ ਐ ਕੰਨ ਖੜੇ ਹੋ ਗਏ ਵੀ ਆ ਗਿਆ, ਆ ਗਿਆ ਢਾਬਾ ਆ ਗਿਆ, ਖਿਲਾ ਦੇ ਕੁਛ। ਲੈ ਵੀ ਭੁੱਖ ਲੱਗ ਗਈ ਛੋਕਰਿਆਂ ਨੂੰ, ਰੋਟੀ ਵੀ ਨਹੀਂ ਕਹਾ ਖਾਈ, ਪੰਜ ਵਜੇ ਕੇ ਤੁਰੇ ਵੇ ਐ। ਪਰ ਇੱਕ ਚੀਜ਼ ਹੈ ਯਾਰ, ਦੇਖ ਸਾਰੇ ਬੰਦੇ ਨਾ ਫੈਮਲੀਆਂ ਗੱਲ ਆ ਰਹੇ ਆ ਅੱਜ ਕੱਲ ਹਨਾ। ਪਹੁੰਚ ਗਏ ਆਪਾਂ। ਇਹ ਯੋ ਜਾ ਰਿਹਾ ਦਰਿਆ। ਗੁਰਪ੍ਰੀਤ, ਕਿਹੜਾ ਦਰਿਆ ਹੈ ਉਹ? ਸਤਲੁਜ ਹੈ। ਮੈਪ ਦੇ ਹਿਸਾਬ ਨਾਲ ਤਾਂ ਭਾਈ ਸਤਲੁਜ ਹੈ ਉਹ। ਇਹ ਇਹ ਦੇਖ, ਜ਼ੂਮ ਜਾ ਕਰਦੇ ਆਪਾਂ ਆਪਾਂ ਆਪਣੇ ਪੰਜਾਬ ਮਾ ਵਗਦਾ ਦੇਖਿਆ ਅਬ ਤੱਕ ਸਤਲੁਜ। ਇਹੋ ਦੇਖੋ ਹਿਮਾਚਲ ਤੇ ਜਿੱਥੇ ਨਿਕਲ ਰਿਹਾ। ਲੈ ਵੀ ਉਹ ਮਾਰਾ ਲੰਗਲਾਣਾ ਆ ਜਿਹੜਾ ਆਇਆ ਵਾ ਹੈ। ਮੈਨੂੰ ਤਾਂ ਨਿਊ ਲੱਗ ਰਿਹਾ ਵੀ ਜਿਸ ਤਰ੍ਹਾਂ ਸਾਰੇ ਲੋਕ ਇੱਧਰ ਨੂੰ ਆ ਗਏ ਹੋਆ। ਲੈ ਵੀ ਚਾਹ ਪੀਣੀ ਹੈ ਕਿ ਖਾਣਾ ਵੀ ਹੈ ਕੁਛ? ਤਿੰਨ ਚਾਹ ਹੋ ਗਏ ਜੀ। ਕੀ ਕਰਨਾ ਹੋਰ? ਪਰੌਂਠੇ, ਤਿੰਨ ਪਰੌਂਠੇ, ਦੋ ਚਾਹ ਕਰ ਦਿਓ ਜੀ। ਠੀਕ ਹੈ ਜੀ, ਦਹੀਂ ਨਾਲ ਕਰ ਦਿਓ।
ਇਹ ਦੋ ਚਾਹ ਬਿਸਕੁਟ।
ਲੈ ਵੀ ਰੋਟੀ ਖਾ ਲਈ ਢਾਬੇ ਮਾ, ਚਾਹ ਵੀ ਪੀ ਲਈ। ਰੋਟੀ ਮਹਿੰਗੀ ਬਹੁਤ ਹੈ ਯਾਰ, ਪਰ ਛੋਟੀ ਜੀ ਕੌਲੀ ਦਹੀਂ ਕੀ ਸਾਲੀ ਪੰਜਾਹ ਰੁਪਏ ਕੀ। ਮੈਂ ਤਾਂ ਛੱਡ ਦਿਓ, ਦਹੀਂ ਵਧੀਆ ਨਹੀਂ ਤਾਂ, ਪਰ ਮਹਿੰਗਾਈ ਬਹੁਤ ਹੈ ਯਾਰ। ਚਲੋ ਬਾਕੀ ਅੱਗੇ ਦੇਖेंगे ਕੀ ਬਣੇਗਾ। ਉਹ ਕੁੱਲ ਮਿਲਾ ਕੇ ਹਿਮਾਚਲ ਹੈ ਸੋਹਣਾ। ਲੈ ਬੈਲਟਾਂ ਬੁਲਟਾਂ ਲਾ ਲਿਓ ਬਈ। ਤੁੰਨੂ ਦਾ ਲਾਇਆ ਵਾ ਇਧਰ ਨੂੰ ਬੋਰਡ ਵੀ ਤੁੰਨੂ ਇਧਰਲੇ ਪਾਸਾ ਹੈ ਕੋਈ। ਔਰ ਆਪਣੀ ਟਨਲ ਆ ਗਈ ਤੀਸਰੀ, ਤੀਸਰੀ ਟਨਲ ਹੈ ਉਹ, ਦੇਖेंगे ਵੀ ਕਿੰਨੀ ਕੁ ਲੰਬੀ ਹੈ ਉਹ। ਅੱਛਾ ਬਈ ਇੱਕ ਚੀਜ਼ ਹੋਰ ਹੈ ਦੋਸਤੋ, ਅੱਜ ਨਾ ਜਿਹੜੀ ਮੈਂ ਬੋਲੀ ਬੋਲ ਰਿਹਾ, ਉਹ ਹਮਾਰੀ ਪੁਆਧੀ ਬੋਲੀ ਹੈ। ਅਸਲ ਮਾ ਹਮਾਰੀ ਬੋਲੀ ਉਹੀ ਹੈ ਜੋ ਐਕਚੁਅਲ ਬੋਲੀ ਹੈ ਨਾ ਹਮਾਰੀ, ਜੋ ਮਤਲਬ ਸ਼ੰਭੂ ਬਾਰਡਰ ਵਾਲੀ ਬੋਲੀ ਹੈ ਜਾਂ ਮੋਹਾਲੀ ਵਾਲੀ, ਚੰਡੀਗੜ੍ਹ ਕੀ ਜੋ ਦੇਸੀ ਬੋਲੀ ਹੈ ਨਾ, ਉਹ ਉਹੀ ਹੈ। ਬਾਕੀ ਜੇ ਮੈਂ ਪੰਜਾਬੀ ਬੋਲਾਂ ਪਿਓਰ ਹੈ ਨਾ, ਮਾਝੇ ਵਾਲੀ ਆ ਮਲਵਈ, ਉਹ ਥੋੜਾ ਜਿਹਾ ਮੈਨੂੰ ਸੋਚ ਕੇ ਬੋਲਣਾ ਲਗਾ। ਯੋ ਮਤਲਬ ਸਿੱਧਾ ਜੋ ਆ ਰਿਹਾ ਅੰਦਰ ਤੇ ਠਾ ਥਰੇ ਪਾਸ ਹੈ। ਤੀਸਰੀ ਟਨਲ ਹੈ। ਵੈਸੇ ਇੱਕ ਚੀਜ਼ ਹੈ ਯਾਰ, ਜਿਹੜੀ ਪਹਿਲੀ ਟਨਲ ਦੀ ਸਭ ਤੋਂ ਲੰਬੀ ਉਹ ਤੀ ਮੇਰੇ ਖਿਆਲ ਹੈ ਵੀ ਉਹ ਹੋਣੀ ਦੋ ਢਾਈ ਕਿਲੋਮੀਟਰ ਕੀ ਹੈ ਨਾ, ਦੋ ਕਿਲੋਮੀਟਰ ਕੀ ਹੈ ਦੀ ਉਹ।
ਤੀਸਰੀ ਵੀ ਐਡੀ।
ਲੈ ਵੀ ਟਨਲ ਦਾ ਸਮੇਂ ਕਮੈਂਟ ਕਰਕੇ ਦੱਸਿਓ ਵੀ ਉਹ ਸਾਨੂੰ ਕੈਸਾ ਲੱਗ ਰਿਹਾ ਨਜ਼ਾਰਾ ਟਨਲ ਵਾਲਾ, ਜੋ ਇਹ ਵੀ ਬਣੀਆਂ ਨੇ, ਪਹਿਲਾਂ ਹੈ ਨਹੀਂ ਤੀਆਂ ਟਨਲਾਂ ਉਰੇ। ਲੈ ਵੀ ਜਿਹੜੀ ਮਾਰੀ ਬੋਲੀ ਹੈ ਨਾ ਇਹ ਪੁਆਧੀ, ਥਮੇ ਨਿਊ ਨਾ ਸਮਝਿਓ ਵੀ ਉਹ ਦੇਸੀ ਗਵਾਰੂ ਜੀ ਹੈ। ਜਿਸ ਤਰ੍ਹਾਂ ਇਹ ਮਨਦੀਪ ਕਹਿ ਰਿਹਾ ਤਾਂ ਕਹਾ ਯਾਰ ਜੇ ਕੋਈ ਸੁਣੇਗਾ ਮੇਰਾ ਦੋਸਤ ਪਰਾਂ ਗੂੜੇ ਪੰਜਾਬ ਮਾ ਰਹਿਣੇ ਵਾਲੇ ਆ ਹਨਾ, ਮੈਂ ਉਹਨਾਂ ਪਰ ਲਿੰਕ ਭੇਜ ਦਿਆਂ ਵੀ ਉਹ ਕਹੇਗਾ ਉਹ ਕਿਸ ਤਰ੍ਹਾਂ ਕੀ ਬੋਲੀ ਬੋਲ ਰਹੇ ਆ। ਬਈ ਬਾਤ ਇਸ ਤਰ੍ਹਾਂ, ਜਿਹੜਾ ਚੰਡੀਗੜ੍ਹ ਹੈ ਨਾ, ਸਾਰੇ ਪੰਜਾਬ ਕੀ ਕਰੀਮ ਹੈ। ਚੰਡੀਗੜ੍ਹ ਕਹਿ ਲਿਓ, ਮੋਹਾਲੀ ਕਹਿ ਲਿਓ, ਮੋਹਾਲੀ ਕੀ ਹਰ ਚੰਡੀਗੜ੍ਹ ਕੀ ਮਾਤਰ ਭਾਸ਼ਾ ਜੋ ਪੁਆਧੀ ਹੈ ਹਮਾਰੀ। ਦੂਈ ਬਾਤ, ਗੁਰੂ ਗੋਬਿੰਦ ਸਿੰਘ ਕੇ ਜਿਹੜੇ ਨਾਨਕਾ ਪਿੰਡ ਹੈ ਲਖਨੌਰ ਸਾਹਿਬ, ਉਹ ਉਹੀ ਪੁਆਧੀ ਬੋਲੀ ਵਾਲਾ। ਸੋ ਜੋ ਹਮਾਰੀ ਆਪਣੀ ਬੋਲੀ ਹੈ, ਇਸ ਬਾ ਹੱਸਣੇ ਕੀ ਜਾਂ ਇਸਕਾ ਕੋਈ ਮਜ਼ਾਕ ਉਡਾਣੇ ਕੀ ਉਹ ਨਹੀਂ ਹੈਗੀ।
ਅਬ ਚੰਡੀਗੜ੍ਹ ਕੀ ਆਪਣੀ ਜੋ ਮੇਨ ਬੋਲੀ ਆ ਉਹ ਉਹੀ ਹੈ, ਬਾਕੀ ਤਾਂ ਉੱਥੇ ਹੋਰ ਲੋਕ ਆ ਕੇ ਬੋਲ ਰਹੇ ਆ ਜਿਹੜੀ ਬੋਲ ਰਹੇ ਆ, ਪਰ ਜੋ ਚੰਡੀਗੜ੍ਹ ਕੀ ਆਪਣੀ ਬੋਲੀ ਕਹੀ ਜਾ ਸਕਾ ਉਹ puadhi ਹੈ। ਲੈ ਵੀ ਮਿੱਤਰੋ, mandi ਪਹੁੰਚਣੇ ਵਾਲੇ ਆ ਆਪਾਂ। ਤਕਰੀਬਨ ਪਿਛਲੇ ਦੋ ਘੰਟੇ ਦੇ ਹਵੇਂ ਨਾ ਯੂੰ ਹੀ ਚੱਲ ਰਹੇ ਆ ਬਸ, ਪਹਾੜ ਦੇ ਆਲੇ ਦੁਆਲੇ ਨੂੰ ਘੁੰਮੀ ਜਾਹਾਂ, ਕਦੀ ਇੱਧਰ ਨੂੰ ਕਦੀ ਉੱਧਰ ਨੂੰ। ਕਿਤੇ ਕਿਤੇ ਰਸਤਾ ਬੜਾ ਸੋਹਣਾ ਆ ਜਾ, ਬੜਾ ਜੀ ਜਾ ਲਗਾ, ਕਿਤੇ ਕਿਤੇ ਨੂੰ ਇੰਨਾ ਮਨ ਜਾ ਖਰਾਬ ਹੋਆ ਵੀ ਯਾਰ ਉਰੀ ਤੇ ਮੁੜ ਚਲੋ ਵਾਪਸ। ਪਹਾੜੀ ਰਸਤੇ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ ਵੀ ਕਿੱਥੇ ਕਿਸ ਤਰ੍ਹਾਂ ਕਿਆ ਹੋ ਜਾਏ ਹਨਾ। ਬਾ ਐਂ ਰੁਕੇ ਰਹਾ ਤੇ ਇੱਕ ਪਾਸੇ ਟ੍ਰੈਫਿਕ ਜਾ ਰਹੀ ਹੈ, ਇੱਕ ਪਾਸੇ ਰੁਕੇ ਹੋਏ ਆ ਬਸ। ਹੁਣ ਐ ਨਹੀਂ ਪਤਾ ਵੀ ਕਿੰਨਾ ਚਿਰ ਰੁਕੇ ਰਹੇਂਗੇ। ਜਾਮ ਲੱਗ ਗਿਆ ਹੋ ਸਕਾ ਘੰਟਾ ਜਾਮ ਮਾ ਹੀ ਲੱਗਿਆ ਰਹੇ ਆਪਾਂ। ਕੋਈ ਮਤਲਬ ਪੱਕਾ ਆਪਾਂ ਕਨਫਰਮ ਕਹਿ ਨਹੀਂ ਸਕਦੇ ਹੈ ਵੀ ਕਿਸ ਤਰ੍ਹਾਂ ਦਾ ਟ੍ਰੈਫਿਕ ਹੋਏਗਾ। ਜਿਸ ਤਰ੍ਹਾਂ ਆਪਣੇ ਮੈਦਾਨੀ ਇਲਾਕੇ ਮਾ ਤਾਂ ਐਂ ਹੋਆ ਨਾ ਵੀ ਆਪਾਂ ਜਾ ਰਹੇ ਹਾਂ, ਆਪਾਂ ਨੂੰ ਪਤਾ ਹੋਆ ਵੀ ਫਲਾਣੀ ਜਗ੍ਹਾ ਜਾਮ ਲਗਾ, ਜਿਸ ਤਰ੍ਹਾਂ ਜੀਰਕਪੁਰ ਜਾਮ ਲਗਾ, ਆਪਾਂ ਨੂੰ ਪਤਾ ਵੀ ਲੱਗਣਾ ਹੀ ਲੱਗਣਾ ਉਹ ਤਾਂ। ਉਰਾ ਉਹ ਨਹੀਂ ਪਤਾ ਵੀ ਕਿੱਥੇ ਜਾਮ ਲੱਗ ਜਾਏ, ਕਿੱਥੇ ਖੁੱਲਿਆ ਵਾ, ਕਿਆ ਹੈ ਕਿਆ ਨਹੀਂ, ਕੁਛ ਨਹੀਂ ਕਿਹਾ ਜਾ ਸਕਦਾ। ਲੈ ਬਈ ਆਪਾਂ ਜਾਣਾ ਸੱਜੇ ਨੂੰ, mandi ਤੇ ਥੋੜ੍ਹਾ ਜਿਹਾ ਹੀ ਰਹਿ ਗਿਆ ਆਪਣਾ, ਮੇਰਾ ਖਿਆਲ ਹੈ ਬਾਈ ਦਸ ਕਿਲੋਮੀਟਰ ਰਹਿ ਗਿਆ ਹੋਣਾ mandi ਹੈ ਨਾ, ਦਸ ਬਾਰਾਂ ਕੁ। ਪਰ ਇਹ ਹੈ ਵੀ ਸਾਵਧਾਨੀ ਗੱਲ ਲਗਾ ਗੱਡੀ ਚਲਾਣੀ, ਹਰ ਨਾ ਗੱਡੀ ਚਲਾਉਂਦੇ ਚਲਾਉਂਦੇ ਬਈ ਗੋਡੇ ਲੱਗ ਜਾਣਾ ਦੁਖਣ, ਕਲੱਚ ਦੱਬ ਦੱਬ ਗਿਆ, ਕਲੱਚ ਬ੍ਰੇਕ ਕਲੱਚ ਬ੍ਰੇਕ ਬਸ। ਲੈ ਵੀ ਦੇਖੋ ਇਹਨਾਂ ਕੇ ਨਾ ਘਰ ਦੇਖੋ ਹਿਮਾਚਲ ਵਾਲੇ ਲੋਕਾਂ ਦੇ ਕਿਸ ਤਰ੍ਹਾਂ ਕੇ ਪਾਏ ਹੋਏ ਆ। ਆਪਣੇ ਤੋਂ ਕਿੱਡੇ ਕਿੱਡੇ ਵਿਹੜੇ ਹੋਆ ਹਨਾ, ਆਪਾਂ ਗੱਡੀ ਵਿੱਚੋਂ ਮੋੜਦੇ ਆ ਵਿਹੜੇ ਕੇ, ਟਰੈਕਟਰ ਟਰਾਲੀ ਵੀ ਮੋੜਦੇ ਆ ਵਿੱਚ। ਇਹਨਾਂ ਕੇ ਵਿਹੜਿਆਂ ਦਾ ਤਾਂ ਵਿਚਾਰਿਆਂ ਦਾ ਨਾਂ ਨਿਸ਼ਾਨ ਉਹ ਨਹੀਂ ਹੈਗੀ ਤੇ ਹਰ ਉਹ ਨਹੀਂ ਪਤਾ ਵੀ ਕਿਸਕਾ ਘਰ ਸ਼ੁਰੂ ਹੋਇਆ ਕਿਸਕਾ ਖਤਮ ਹੋ ਗਿਆ। ਹਰ ਫਿਰ ਇੱਕ ਹੋਰ ਹੈ, ਉਹ ਨਹੀਂ ਪਤਾ ਵੀ ਨਹੀਂ, ਮਤਲਬ ਮੈਨੂੰ ਤਾਂ ਨਿਊ ਲਗਾ ਵੀ ਉਹ ਅਨਸੇਫ ਜਿਹਾ ਲਗਾ ਕੰਮ, ਜਿਸ ਤਰ੍ਹਾਂ ਮੀਂਹ ਆ ਗਿਆ, ਕੁਛ ਹੋ ਗਿਆ ਹਨਾ, ਕੋਈ ਦਿੱਕਤ ਆ ਜਾਏ, ਕੋਈ ਬਾੜ ਆ ਜਾਏ, ਪਹਾੜ ਸਰਕ ਜਾਏ, ਨਹੀਂ ਤਾਂ ਵਿਚਾਰਾ ਬਾ ਔਖਾ ਜਿਹਾ ਲਗਾ ਮੈਨੂੰ ਕੰਮ ਉਰੇ ਬਹੁਤ। ਕੋਈ ਘਰਾਂ ਵਾਲਾ ਨਹੀਂ ਕੰਮ ਮੈਨੂੰ ਉਨਕਾ ਪਸੰਦ ਆਇਆ ਹੈਗਾ। ਲੈ ਬਈ mandi ਕੇ ਵਿੱਚ ਐਂਟਰੀ ਲੈ ਲਈ ਆਪਾਂ ਨੇ। ਯੋ mandi ਸ਼ਹਿਰ ਹੈ himachal ਦਾ, ਜੋ ਕਿ ਕਾਫੀ ਮਸ਼ਹੂਰ ਵੀ ਹੈ ਔਰ kangana ranaut ਵਾਸਤੇ ਜਾਣਾ ਜਹਾ ਉਹ ਸ਼ਹਿਰ, ਇਹ ਵੀ ਇਹ ਵੀ ਜਿੱਤ ਕੇ ਗਈ ਹੈ। ਹਾਲਾਂਕਿ ਉਸ ਗੱਲ ਕਾਂਡ ਜਿਹਾ ਵੀ ਹੋ ਗਿਆ ਉਹ ਚਟਾਕੇ ਜੇ ਵਾਲਾ। ਚਲੋ ਚੰਗਾ ਮਾੜਾ ਜੈਸਾ ਉਹਨੇ ਕਰਿਆ ਭੁਗਤ ਲਿਆ। ਬਾਕੀ ਉਹ ਹੈਗਾ mandi ਦਾ ਬੱਸ ਸਟੈਂਡ। ਇੱਕ ਚੀਜ਼ ਹੈ ਉਰੇ ਆਪਣੇ ਦੇ ਪੰਜਾਬ ਦੀਆਂ ਗੱਡੀਆਂ ਬਹੁਤ ਹੈ ਹਨਾ, ਪੰਜਾਬ ਔਰ ਹਰਿਆਣੇ ਦੀਆਂ ਗੱਡੀਆਂ ਬਹੁਤ ਹੈ।
ਸਾਰੇ ਘੁੰਮਣ ਆਏ ਆ।
ਹੂੰ ਔਰ ਤਕਰੀਬਨ ਸਾਰੇ ਪੰਜਾਬੀ ਗੱਡੀਆਂ ਇਸ ਤਰ੍ਹਾਂ ਉਹ ਪੀ ਵੀ ਜ਼ੀਰੋ ਦੋ ਖੜੀ ਹੈ ਜਾਂ ਪੀ ਵੀ ਗਿਆਰਾਂ ਖੜੀ ਹੈ ਹਨਾ, ਤਕਰੀਬਨ ਆਪਣੇ ਸਾਰੇ ਪੰਜਾਬ ਦੀਆਂ ਗੱਡੀਆਂ। ਮਤਲਬ ਇਹਨਾਂ ਦੀ ਨਾਮ ਸਾਰੇ ਇੰਡੀਅਨ ਲੋਕਾਂ ਕੀ ਖਿੱਚ ਦਾ ਕੇਂਦਰ ਰਹਾ himachal। ਇਹਨਾਂ ਦਿਨਾਂ ਦੇ ਵਿੱਚ ਕਮਾਈ ਦਾ ਸਾਧਨ ਵੀ ਇਨਕਾ ਉਹੀ ਹੈ himachal ਵਾਲਿਆਂ ਦਾ, ਉਹੀ ਕਮਾਈ ਕਰਨੀ ਹੈ ਇਹਨੇ ਮਹੀਨੇ ਮਾ ਦੋ ਚਾਰਾਂ ਮਾ, ਕਿਉਂਕਿ ਹੋਰ ਨਾ ਤਾਂ ਉਰੇ ਕੋਈ ਖੇਤੀ ਹੋਇਆ ਨਾ ਕੋਈ ਬਹੁਤ ਬੜਾ ਬਿਜ਼ਨਸ ਹੈ ਉਰੇ ਕੋਈ। ਵੈਸੇ ਇੱਕ ਚੀਜ਼ ਦੇਖੀ ਮੈਂ, himachal ਕੇ ਲੋਕ ਜਿਸ ਤਰ੍ਹਾਂ ਆਪਣੇ ਪੰਜਾਬ ਕੇ ਲੋਕ ਨਿੱਘੇ ਹੈ ਨਾ ਹਨਾ, ਉਸ ਤਰ੍ਹਾਂ ਕੇ ਨਹੀਂ ਹੈਗੇ, ਇਹ ਰੁੱਖੇ ਜਿਹੇ ਬੰਦੇ ਹੈ ਜੋ ਜਿੰਨਾ ਕੀ ਤੱਕ ਦੇਖਿਆ ਮੈਂ। ਬਾਕੀ ਹਜੇ ਕਿਹੋ ਜਿਹਾ ਗੱਲ ਵਾਹ ਪਵੇ ਜਾਂ ਕਿਹੋ ਜਿਹਾ ਗੱਲ ਨਹੀਂ ਉਹ ਦਿਖ ਜੇਗਾ। ਆਪਣੇ ਪੰਜਾਬ ਮਾ ਤੋਂ ਬੰਦੇ ਨੂੰ ਐ ਹੱਥਾਂ 'ਤੇ ਚੱਕ ਲਏ ਆ ਵੀ ਆ ਗਏ ਹਨਾ।
ਨੇ ਥੋੜਾ ਜਿਹਾ ਕੁਝ ਹੋਰ ਤਰ੍ਹਾਂ ਜਿਹਾ ਲਗਾ ਮੈਨੂੰ ਕੰਮ। ਨਹੀਂ, ਪੰਜਾਬ ਫਿਰ ਵੀ ਪੰਜਾਬ ਹੈ ਯਾਰ। ਆਪਾਂ ਪਹੁੰਚ ਗਏ ਆ ਗੁਰਦੁਆਰਾ ਸਾਹਿਬ mandi ਵਾਲਾ ਗੁਰਦੁਆਰਾ ਸਾਹਿਬ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਯਾਦ ਮੇਂ ਬਣਿਆ ਹੁਆ ਗੁਰਦੁਆਰਾ ਸਾਹਿਬ ਹੈ। ਬਾਕੀ ਜਾ ਕੇ देखेंगे अंदर कैसी मैनेजमेंट है, क्या इनका हिसाब किताब है। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਆ, mandi ਵਾਲਾ ਗੁਰਦੁਆਰਾ ਸਾਹਿਬ ਹੈ ਉਹ। ਦੇਖੋ ਸੰਗਤ ਆ ਰਹੀ ਹੈ, ਬਸ ਜਿਹੜੀ ਸੰਗਤ ਮੇਰਾ ਖਿਆਲ ਹੈ ਵੀ ਕੁੱਲੂ ਮਨਾਲੀ ਜਾਂਦੀ ਹੋਣੀ ਹਨਾ, ਜਾਂ ਮਨੀਕਰਨ ਸਾਹਿਬ ਜਾਣੇ ਵਾਲੀ ਸੰਗਤ ਜਿੰਨੀ ਵੀ ਉਰੇ ਨੂੰ ਹੋ ਕੇ ਜਾ ਸਾਰੀ। ਦੋਸਤੋ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੁਛ ਇਸ ਤਰ੍ਹਾਂ ਹੈ। ਜਿਹੜਾ mandi ਦਾ ਰਾਜਾ ਸੀ ਨਾ ਸਿੱਧ ਸੈਣ, ਉਹਨੂੰ ਪਤਾ ਲੱਗਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਅਨੰਦਪੁਰ ਸਾਹਿਬ ਰਹਿ ਰਹੇ ਹੈ। ਤਾਂ ਉਹਨੇ ਨਾ ਆਪਣੇ ਪਰਿਵਾਰ ਨੂੰ ਕੁਝ ਆਪਣੇ ਕਰਮਚਾਰੀਆਂ ਨੂੰ ਕਿਹਾ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਾਓ ਤੇ ਬੇਨਤੀ ਕਰੋ ਜਾ ਕੇ ਵੀ ਉਹ ਇੱਥੇ ਆਉਣ। ਤਾਂ ਇੱਥੋਂ ਕੁਛ ਬੰਦੇ ਤੇ ਰਾਜੇ ਸਿੱਧ ਸੈਣ ਦੇ ਜਿਹੜੇ ਪਰਿਵਾਰਕ ਮੈਂਬਰ ਹੈ ਉਹ ਗਏ ਮਹਾਰਾਜ ਨੂੰ ਲੈਣ ਵਾਸਤੇ। ਤਾਂ ਮਹਾਰਾਜ ਉਹਨਾਂ ਦੀ ਬੇਨਤੀ ਸੁਣ ਕੇ ਇੱਥੇ ਆਏ। ਉਹਨਾਂ ਨੇ ਮਹਾਰਾਜ ਨੇ ਫਿਰ ਇੱਥੇ ਆ ਕੇ ਤਕਰੀਬਨ ਛੇ ਮਹੀਨੇ ਕੁਛ ਦਿਨ ਉਰੇ ਰਹਿਣਾ ਕਰਿਆ mandi ਦੇ ਵਿੱਚ। ਤਾਂ ਇੱਥੇ ਰਹਿੰਦਿਆਂ ਮਹਾਰਾਜ ਨੇ ਕਈ ਕੌਤਕ ਵਰਤਾਏ, ਕਾਫੀ ਚਿਰ ਰਹਿੰਦੇ ਰਹੇ, ਕਈ ਜੀਵਾਂ ਦਾ ਉਧਾਰ ਵੀ ਕੀਤਾ। ਤੇ ਜਦੋਂ ਮਹਾਰਾਜ ਇੱਥੋਂ ਜਾਣ ਲੱਗੇ ਨਾ ਛੇ ਕੁ ਮਹੀਨੇ ਬਾਅਦ, ਤਾਂ ਇੱਕ ਸੇਵਕ ਨੇ ਇੱਥੇ ਇੱਕ ਬੰਦੂਕ ਭੇਟ ਕੀਤੀ ਜਿਹੜੀ ਅੰਦਰ ਪਈ ਵੀ ਹੈ ਬੰਦੂਕ, ਉਹ ਕਾਫੀ ਲੰਬੀ ਬੰਦੂਕ ਹੈ। ਤਾਂ ਉਸ ਵੇਲੇ ਨਾ ਮਹਾਰਾਜ ਨੇ ਫਿਰ ਇੱਕ ਬਿਆਸ ਦਰਿਆ ਦੇ ਵਿੱਚੋਂ ਮਿੱਟੀ ਦੀ ਹਾਂਡੀ ਬਣਵਾਈ। ਉਹ ਹਾਂਡੀ ਨੂੰ ਮਹਾਰਾਜ ਨੇ ਨਿਸ਼ਾਨਾ ਲਾਇਆ ਉਸ ਬੰਦੂਕ ਨਾਲ, ਪਰ ਕਮਾਲ ਇਹ ਹੋਈ ਵੀ ਉਹ ਹਾਂਡੀ ਜਿਹੜੀ ਆ ਨਿਸ਼ਾਨਾ ਲੱਗਣ ਦੇ ਬਾਵਜੂਦ ਵੀ ਬਚ ਗਈ, ਫੁੱਟੀ ਨਹੀਂ, ਉਹ ਪੁੱਠੀ ਹੋ ਗਈ, ਭਾਵ ਕਿ ਪਾਣੀ ਦੇ ਉੱਤੇ ਤਰ ਗਈ ਉਹ। ਤੇ ਫਿਰ ਮਹਾਰਾਜ ਨੂੰ ਨਾ ਇਹਨੇ ਪਹਿਲਾਂ ਬੇਨਤੀ ਕਰੀ ਹੋਈ ਸੀ ਵੀ ਸਾਡਾ ਜਿਹੜਾ ਇੱਥੇ ਨੁਕਸਾਨ ਹੋ ਜਾਂਦਾ ਬਹੁਤ ਹੜ੍ਹ ਕਰਕੇ, ਵੀ ਤੁਸੀਂ ਕੋਈ ਕਿਰਪਾ ਕਰੋ। ਤਾਂ ਮਹਾਰਾਜ ਨੇ ਫਿਰ ਉਦੋਂ ਬਚਨ ਕਰਿਆ ਸੀ ਰਾਜੇ ਸਿੱਧ ਸੈਣ ਨੂੰ ਵੀ ਜਿਸ ਤਰ੍ਹਾਂ ਇਹ ਹਾਂਡੀ ਬਚੀ ਹੈ ਨਾ, ਇਸੇ ਤਰ੍ਹਾਂ ਤੇਰੀ ਜਿਹੜੀ mandi ਹੈ, ਤੇਰਾ ਇਹ ਸ਼ਹਿਰ ਹੈ, ਜਿਹੜਾ ਤੇਰਾ ਇਹ ਰਾਜ ਹੈ, ਇਹ ਕਦੇ ਵੀ ਹੜ੍ਹ ਦੀ ਲਪੇਟ ਦੇ ਵਿੱਚ ਨਹੀਂ ਆਏਗਾ। ਜਿਵੇਂ ਇਹ ਹਾਂਡੀ ਮਿੱਟੀ ਦੀ ਟੁੱਟਣ ਦੇ ਬਾਵਜੂਦ ਵੀ, ਨਿਸ਼ਾਨਾ ਲੱਗਣ ਦੇ ਬਾਵਜੂਦ ਵੀ ਬਚ ਗਈ ਹੈ, ਇਸੇ ਤਰ੍ਹਾਂ ਤੇਰੀ mandi ਵੀ ਬਚ ਜਾਏਗੀ। ਸੋ ਉਹ ਇੱਥੋਂ ਦਾ ਕੌਤਕ ਮਹਾਰਾਜ ਨੇ ਵਰਤਾਇਆ ਹੋਇਆ, ਉਹ ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਤੇ ਹੁਣ ਗੁਰਦੁਆਰਾ ਸਾਹਿਬ ਦੀ ਇਮਾਰਤ ਬੜੀ ਸੋਹਣੀ ਬਣਾਈ ਹੋਈ ਹੈ। ਜਿੰਨੀ ਵੀ ਸੰਗਤ ਮਨੀਕਰਨ ਸਾਹਿਬ ਗੁਰਦੁਆਰਾ ਸਾਹਿਬ ਜਾਂਦੀ ਹੈ, ਉਹ ਸਾਰੀ ਸੰਗਤ ਇੱਥੋਂ ਹੋ ਕੇ ਦਰਸ਼ਨ ਕਰਕੇ ਜਾਂਦੀ ਹੈ ਤੇ ਗੁਰੂ ਕਾ ਲੰਗਰ ਚੌਵੀ ਘੰਟੇ ਅਟੁੱਟ ਇੱਥੇ ਵਰਤਦਾ ਹੈ। ਬਹੁਤ ਸੋਹਣਾ ਮਾਹੌਲ ਹੈ, ਬਹੁਤ ਵਧੀਆ। ਇੱਥੇ ਤਕਰੀਬਨ ਸਾਫ਼ ਸਫਾਈ ਦਾ ਸਾਰਾ ਪ੍ਰਬੰਧ ਧਿਆਨ ਰੱਖਿਆ ਹੋਇਆ ਹੈ। ਮੱਥਾ ਆਪਾਂ ਟੇਕ ਲਿਆ ਗੁਰਦੁਆਰਾ ਸਾਹਿਬ mandi, ਜਿਹੜਾ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਯਾਦ ਮਾ ਬਣਿਆ ਹੋਇਆ ਹੈ। ਉਰੇ ਤੇ ਆਪਾਂ ਹੀ ਅੱਗੇ ਨੂੰ ਚੱਲ ਦੇਣਾ ਹੈ।
ਉਹ ਟਾਪ ਗੇਅਰ ਤੋਂ ਪੈਂਦਾ ਹੀ ਨਹੀਂ ਗੱਡੀ ਦਾ, ਤੀਸਰਾ ਚੌਥਾ ਤੀਸਰਾ ਚੌਥਾ ਬਸ।
ਤੀਸਰੇ ਤੇ ਆਪਣੇ ਇੱਥੇ ਤਾਂ ਪਹਾੜ ਹੈ ਨਹੀਂ ਨੇੜੇ ਤੇੜੇ ਕਿਤੇ, himachal ਮੈਂ ਹੀ ਹੈ। ਉੱਤਰਾਖੰਡ ਕੇ ਪਹਾੜ, ਉੱਤਰਾਖੰਡ ਇੰਨਾ ਵਧੀਆ ਨਹੀਂ ਹੈ ਵੀਰ, ਬੇਰੁੱਖਾ ਜਿਹਾ ਹੋਇਆ ਨਾ ਮੌਸਮ, ਵੈਦਰ ਜਮੀ ਆਪਣੇ ਵਰਗਾ ਹੀ ਹੈ।
ਹੂੰ
ਵੀ ਆਪਾਂ ਕਹਿੰਦੇ ਨਾ ਪਹਾੜੀ ਏਰੀਆ ਠੰਡਾ ਹੋਏਗਾ, ਨਾ ਠੰਡਾ ਠੰਡਾ ਨਹੀਂ ਹੈ, ਸੇਮ ਜਿਹਾ ਹੀ ਮੌਸਮ ਹੈ।
ਹੂੰ
ਉੱਤਰਾਖੰਡ ਉਹ ਉੱਧਰ ਹੈ ਬਾ ਹੇਮਕੁੰਡ ਸਾਹਿਬ ਕੰਨੀ ਜ਼ਿਆਦਾ ਉੱਪਰ ਜਾਓਗਾ, ਬਹੁਤ ਜ਼ਿਆਦਾ ਟੌਪ ਪਰ ਜਾ ਕੇ ਹੀ ਹੈ।
ਹਾਂ ਹਾਂ ਉੱਪਰ ਜਾ ਕੇ ਉਹ। ਹੂੰ
ਅਦਰਵਾਈਜ਼ ਤੋਂ ਜੇ ਆਪਾਂ ਮਨਸੂਰੀ ਜਹਾਂ ਨਾ ਉੱਧਰ ਦੇ ਫੇਰ ਕੁਛ ਨਹੀਂ ਹੈਗਾ ਇੰਨਾ ਖਾਸ।
ਇਹ ਆ ਗਈ ਟਨਲ ਗਿਆਰਵੀਂ ਬਈ। ਦੇਖੋ ਇੱਕ ਗੱਲ ਹੈ, ਸਰਕਾਰ ਦਾ ਯੋ ਕੰਮ ਅੱਛਾ ਯਾਰ, ਜਿਹੜਾ ਟਨਲ ਬਣਾ ਦੀ ਨਾ, ਇੱਕ ਤਾਂ ਰਸਤਾ ਬਹੁਤ ਕੱਟਿਆ ਗਿਆ ਯਾਰ, ਇੱਕ ਦੇਖੋ ਕਿੰਨੀ ਤਕਨੀਕ ਗੱਲ ਬਣਾਈ ਵੀ ਹੈ। ਵਾਕਿਆ ਇੱਕ ਹੈਰਾਨੀ ਵਾਲਾ ਕੰਮ ਹੈ, ਨਿਊ ਦੇਖਣੇ ਲਗਾ ਇਸ ਤਰ੍ਹਾਂ ਆਪਾਂ ਇੰਡੀਆ ਮਾ ਹੈ ਹੀ ਨਹੀਂ, ਇੰਨਾ ਕੁ ਸੋਹਣਾ ਬਣਾਇਆ ਵਾ। ਔਰ ਮੇਰੇ ਖਿਆਲ ਹੈ ਬਾਰਾਂ ਨੰਬਰ ਟਨਲ ਹੈ ਨਾ ਉਹ, ਗਿਆਰਵੀਂ ਬਾਰ੍ਹਵੀਂ ਟਨਲ ਦੇ ਵਿੱਚ ਆਪਾਂ ਜਾ ਰਹੇ ਹਾਂ। ਹਰ ਜਿਹੜੀਆਂ ਟਨਲਾਂ ਬਣ ਰਹੀਆਂ ਉਹ ਵੀ ਬਹੁਤ ਹੈ, ਔਰ ਜੋਰਾਂ ਦੇ ਉੱਪਰ ਕੰਮ ਚੱਲ ਰਿਹਾ ਉਹਨਾਂ ਦੇ ਉੱਪਰ ਯਾਰ। ਜੇ ਸਾਰੀਆਂ ਟਨਲਾਂ ਤਿਆਰ ਹੋ ਗਈਆਂ ਤਾਂ ਮੇਰਾ ਖਿਆਲ ਹੈ ਵੀ ਟਾਈਮ ਅੱਧੇ ਦੇ ਵੀ ਅੱਧਾ ਲੱਗੇ ਕਰੇਗਾ ਆਣੇ ਦੇ ਵਿੱਚ। ਵਾਹ ਵੀ ਬਾਹਰ ਬਹੁਤ ਲੰਬੀ ਟਨਲ ਹੈ। ਦੇਖੋ ਜੇ ਟਨਲ ਨਾ ਹੋਇਆ ਆਪਾਂ ਨੂੰ ਕਿੰਨਾ ਘੁੰਮਣਾ ਪਵਾ ਹਨਾ, ਕਿੰਨਾ ਜਾਮ ਲਗਾ, ਕਿੰਨਾ ਕੁਝ ਹੋਆ।
ਕੋਈ ਦਿੱਕਤ ਹੀ ਨਹੀਂ ਹੈਗੀ।
ਇਹ ਵਿਚਾਰੇ ਆ ਮੇਲ ਦੇ, ਕੋਈ ਦਿੱਕਤ ਹੀ ਨਹੀਂ ਹੈਗੀ। ਹਰ ਪ੍ਰੋਪਰ ਮੇਨਟੇਨ ਕਰੀ ਵੀ ਹੈ, ਕੋਈ ਇਸ ਤਰ੍ਹਾਂ ਨਹੀਂ ਹੈ ਵੀ ਬਣਾ ਕੇ ਛੱਡ ਦੀ ਜਾਂ ਕੁਛ ਸਮਾਨ ਪਿਆ ਵਿੱਚ ਨਾ। ਸਫਾਈ ਦਾ ਪ੍ਰੋਪਰ ਧਿਆਨ ਰੱਖਿਆ ਵਾ, ਲਾਈਟਿੰਗ ਪ੍ਰੋਪਰ ਹੈ ਔਰ ਵੈਂਟੀਲੇਸ਼ਨ ਪ੍ਰੋਪਰ ਕਰੀ ਵੀ ਹੈ ਨਾ, ਕੋਈ ਦਿੱਕਤ ਨਹੀਂ ਹੈਗੀ। ਲੈ ਕਿੰਨੀ ਲੰਬੀ ਟਨਲ ਤੀ। ਹੁਣ ਤਕਰੀਬਨ ਬਾਰਾਂ ਗਿਆਰਾਂ ਹਰ ਬਾਰਾਂ ਨੰਬਰ ਟਨਲ ਦੇ ਵਿੱਚ ਆਪਾਂ ਮੇਰਾ ਖਿਆਲ ਹੈ ਵੀ ਤਿੰਨ ਕਿਲੋਮੀਟਰ ਸਫ਼ਰ ਕੱਢਿਆ, ਤਿੰਨ ਚਾਰ ਕਿਲੋਮੀਟਰ ਦੋ ਹੀ ਟਨਲਾਂ ਦਾ ਮਿਲਾ ਕੇ ਹੋਣਾ ਇੰਨਾ ਕੁ ਦਾ। ਹਾਂ, ਹਰ ਜੇ ਆਪਾਂ ਇਹ ਪਹਾੜ ਦੇ ਆਲਾ ਦੁਆਲਾ ਘੁੰਮਣਾ ਪੈ ਜਾਂਦਾ, ਘੱਟੋ ਘੱਟ ਵੀ ਡੇਢ ਘੰਟੇ ਦਾ ਸਫ਼ਰ ਤਾਂ ਉਹ ਜਿਹੜਾ ਆਪਾਂ ਪੰਜ ਸੱਤ ਮਿੰਟ ਮਾ ਨਿਕਲ ਗਏ। ਟਨਲਾਂ ਤਿੰਨ ਨਿਕਲ ਗਏ ਆਪਾਂ, ਟੋਲ ਆਣੇ ਵਾਲਾ ਤਿਆਰ ਹੈ ਕੋਈ ਨਾ ਕੋਈ। ਖੋ ਯੋ ਵੀ ਟਨਲ, ਯੋ ਕੱਚੀ ਟਨਲ ਹੈ, ਇਸਕੇ ਵਿੱਚ ਕੋਈ ਲਾਈਟਾਂ ਲੂਟਾਂ ਦਾ ਬਹੁਤਾ ਪ੍ਰਬੰਧ ਨਹੀਂ ਹੈ। ਔਰ ਆਪਣੀ ਗੱਡੀ ਕਿਉਂ ਲਾਈਟ ਜਗਾ ਕੇ ਜਾਣਾ ਲਗਾ, ਹਨੇਰਾ ਜਾ ਡਰਾਵਣੀ ਜੀ ਹੈ। ਮਤਲਬ ਉਹ ਜਿਹੜੀ ਪਹਿਲਾਂ ਦੇਖੀਆਂ ਆਪਾਂ ਟਨਲਾਂ ਉਹ ਸਾਰੀਆਂ ਵਧੀਆ ਦੀਆਂ, ਐਨ ਟੈਕਨੀਕਲੀ ਪ੍ਰੋਪਰ ਬਣਾਈ ਵੀ ਤੀਆਂ। ਹਾਲਾਂਕਿ ਰੋਡ ਤੋਂ ਇਸਕਾ ਵੀ ਠੀਕ ਹੈ, ਪਰ ਉਹ ਹਨੇਰਾ ਜਾ ਇਸਕੇ ਵਿੱਚ ਇੱਕ ਮਤਲਬ ਡਰਾਵਣੀ ਜੀ ਟਨਲ ਹੈ ਉਹ, ਪੁਰਾਣੀ ਹੈ ਉਹ, ਜਿਹੜੀ ਉਹ ਤੀ ਉਹ ਨਵੀਆਂ ਤੀਆਂ। ਲੈ ਵੀ kasol ਕੇ ਜਮੀ ਲਵੇ ਪਹੁੰਚ ਗਏ ਹਮੇ। ਗੱਡੀ ਇੰਨੀ ਕੁ ਜ਼ਿਆਦਾ ਚਲਾਈ ਹੈ ਨਾ ਅੱਜ, ਲੱਤਾਂ ਜਾਮ ਹੋ ਗਈਆਂ, ਉਤਰਿਆ ਨਹੀਂ ਜਾ ਰਿਹਾ ਹੈਗਾ। ਐਡਵੈਂਚਰ ਵਾਲੀ ਫੀਲਿੰਗ ਆ ਰਹੀ ਹੈ ਪੂਰੀ। <laughs> ਵਾਹ ਕੀ ਬਾਤ ਹੈ। ਇਹ ਦੇਖੋ ਨੇੜਾ ਨੇੜਾ ਨਦੀ ਚੱਲ ਰਹੀ ਹੈ, ਪੂਰਾ ਆਨੰਦ ਮੰਗਲ ਕੰਮ ਹੋਇਆ ਪਿਆ ਬਈ।
ਆ ਰਹੇ ਹੋ, ਦੇਖ ਨਦੀ ਕੀ ਆਵਾਜ਼ ਦੇਖ ਕਿੰਨੀ ਸੋਹਣੀ ਲੱਗ ਰਹੀ ਪਾਣੀ ਕੀ, ਹੈ ਨਾ, ਨੇਚਰ ਨੇਚਰ। ਲੈ ਬਈ ਬਾਤ ਇਸ ਤਰ੍ਹਾਂ ਵੀ ਜਿਹੜਾ ਉਹ ਮਾਹੌਲ ਹੈ ਨਾ ਉਰੇਗਾ, ਇੱਕ ਤੋਂ ਇੰਨਾ ਕੁ ਠੰਡਾ ਹੈ ਵੀ ਜਿਸ ਤਰ੍ਹਾਂ ਆਪਾਂ ਉੱਥੇ ਦੇ ਤਪਦੀ ਧੁੱਪ ਮਾਂ ਦੇ ਆਏ ਤੇ ਲੂ ਚੱਲ ਰਹੀ ਸੀ ਹਨਾ ਆਪਣੇ ਉੱਥੇ, ਤਾਂ ਪੂਰਾ ਠੰਡਾ ਹੋ ਗਿਆ ਕੰਮ ਉਰੇ ਆ ਗਿਆ। ਹੁਣ ਨਿਊ ਲੱਗ ਰਿਹਾ ਵੀ ਸ਼ਾਇਦ ਘੰਟੇ ਤੱਕ ਜਾਕਟ ਪਾਣੀ ਪੈ ਜਾਏ, ਵੀ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ। ਦੂਸਰਾ ਪਾਣੀ ਕੀ ਛਣਕਾਰ, ਇੰਨਾ ਕੁ ਵਧੀਆ ਲੱਗ ਰਿਹਾ ਮਾਹੌਲ ਵੀ ਬਿਲਕੁਲ ਨੇਚਰ ਕੀ ਜਿਸ ਤਰ੍ਹਾਂ ਗੋਦ ਕੇ ਵਿੱਚ ਆ ਕੇ ਬੈਠ ਗਏ ਹੋਆਂ ਆਪਾਂ। ਜਿਹੜਾ ਹਿਮਾਚਲ ਹੈ ਨਾ, ਉਹ ਕੁਦਰਤ ਕੇ ਬਹੁਤ ਲਵੇ ਹੈ ਯਾਰ, ਸੱਚੀਓ ਲਵੇ ਹੈ। ਔਰ ਹਰ ਚੀਜ਼ ਉਰੇ ਮਤਲਬ ਨੇਚਰ ਕੇ ਗੈਲ ਬਣੀ ਵੀ ਹੈ। ਇਸ ਤਰ੍ਹਾਂ ਨਹੀਂ ਹੈ ਵੀ ਮੈਨ ਮੇਡ ਕੁਝ ਨਹੀਂ ਤੁਹਾਨੂੰ ਦਿਖੇਗਾ ਵੀ ਬੰਦੇ ਨੇ ਕੁਝ ਆਪ ਉਹ ਕਰਿਆ ਵਾ। ਸਾਰੇ ਰਸਤੇ ਜਿਹੜੇ ਨੇ ਪਿੱਛੇ ਦਿਖ ਰਿਹਾ ਨਾ ਪਾਣੀ, ਕੁਦਰਤੀ ਰਸਤਾ ਬਣਿਆ ਵਾ ਪਾਣੀ ਦਾ। ਉਹ ਦੇਖੋ, ਮੇਰਾ ਖਿਆਲ ਹੈ ਤੁਹਾਨੂੰ ਦਿਖ ਰਿਹਾ ਹੋਣਾ ਵੀ ਉੱਪਰ ਬਰਫ਼ ਵੀ ਪਈ ਵੀ ਹੈ ਸਿਰੇ ਪਾ ਇੱਕ ਪਹਾੜ ਕੇ ਉੱਪਰ। ਆਇਓ ਜਰੀ ਹੈ ਉਰੇ ਤੇ kasol ਤਕਰੀਬਨ ਪੰਜ ਚਾਰ ਕਿਲੋਮੀਟਰ ਹਜੇ ਹੈਗਾ ਹੋਰ। kasol ਪਹੁੰਚਣੇ ਵਾਲੇ ਆ, ਪਰ ਜਾਂਦੇ ਜਾਂਦੇ ਨਾ ਇੱਕ ਉਹ ਬੜਾ ਮਨਮੋਹਕ ਦ੍ਰਿਸ਼ ਹੈ ਉਰੇ ਬਣਿਆ ਵਾ। ਲੋਕ ਉਰੇ ਰੁਕ ਰਹੇ ਤੇ ਗੱਡੀਆਂ ਰੋਕ ਰੋਕ ਕੇ ਕੋਈ ਚਾਹ ਪਾਣੀ ਪੀ ਰਿਹਾ ਤਾਂ ਕੋਈ ਕੁਛ ਕੋਈ ਕੁਛ, ਔਰ ਇੰਨਾ ਕੁ ਵਧੀਆ ਉਰੇ ਬਣਿਆ ਵਾ ਨਾ ਦੇਖਣੇ ਵਾਸਤੇ। ਬੜੇ ਉੱਚੇ ਲੰਬੇ ਲੰਬੇ ਦਰਖਤ ਹੈ, ਆ ਹੇਠਾਂ ਪਾਣੀ ਚੱਲ ਰਿਹਾ, ਪਾਣੀ ਕੀ ਆਵਾਜ਼ ਹੈ। ਉਰੇ ਮਤਲਬ ਲੰਘਿਆ ਨਹੀਂ ਗਿਆ ਹਮਾਰੇ ਪਤੇ, ਹਮੇਂ ਆ ਕੇ ਦੇਖਿਆ, ਬਹੁਤ ਸੋਹਣਾ ਮਾਹੌਲ ਹੈ, ਸਿਰਾ ਹੋਇਆ ਪਿਆ ਕੰਮ। ਇੱਕ ਮਾਰਾ ਉਹ ਬੰਦਾ ਰਹਿ ਗਿਆ ਦਿਖਾਣੇ ਤੇ ਮਨਦੀਪ, ਉਹ ਨਾ ਵੀਡੀਓ ਬਣਾ ਕੇ ਫੋਟੋ ਖਿੱਚ ਗਿਆ, ਉਸ ਵਾ ਗਾਣਾ ਲਾਣੇ ਮੈਂ ਉਲਝ ਰਿਹਾ, ਕਦ ਕਾ ਮੱਥਾ ਮਾਰ ਰਿਹਾ ਫੋਨ ਕਰ।
ਮਿਲੇ ਨਹੀਂ ਰਿਹਾ ਯਾਰ।
ਅਰੇ ਇਹਨੂੰ ਗਾਣਾ ਨਹੀਂ ਮਿਲ ਰਿਹਾ ਹੈ ਕੋਈ। ਚਲੋ ਵੀ ਚਾਹ ਚੂ ਵੀ ਮੈਂ ਉੱਪਰ ਚੱਲ ਗਿਆ, ਔਰ ਠੰਡੀ ਹਵਾ ਲੱਗ ਰਹੀ ਆ, ਹੋਰ ਘੰਟੇ ਤੱਕ ਨਾ ਠੰਡ ਲੱਗਣ ਲੱਗ ਜਾਏਗੀ ਉਰੇ। ਦੋ ਕੱਪ ਚਾਹ ਕਰ ਦਿਓ ਜੀ, ਇੱਕ ਮੈਗੀ।
ਇੱਕ ਮੈਗੀ ਵੈਜੀਟੇਬਲ।
ਮੈਗੀ ਕਿੰਨੇ ਦੀ ਹੈ? ਤੇ ਹੋਰ ਕੀ ਹੈ ਮੈਗੀ ਤੋਂ ਇਲਾਵਾ?
ਸਿੱਧੂ।
ਉਹ ਕਿਆ ਹੈ?
ये होता है जी हमारे इधर के।
kasol ਕੇ ਜਮੀ ਲਵੇ ਬੈਠੇ ਆ ਜੜਮਾ। ਇੱਕ ਨਾ ਇਹਨਾਂ ਕੀ ਉਹ ਡਿਸ਼ ਹੈ ਉਰੇ ਯਾਰ, ਮੈਂ ਤੁਹਾਨੂੰ ਦਿਖਾਵਾਂ, ਜੋ ਤਾਂ ਮੈਗੀ ਹੈ, ਇਹ ਇੱਕ ਉਹ ਚੀਜ਼ ਹੈ, ਇਹਨੂੰ ਨਾ ਸਿੱਡੂ ਕਹਾਂ ਨੇ, ਸਿੱਡੂ। ਔਰ ਯੂੰ ਕਹਾਂ ਵੀ ਉਹ ਚਟਣੀ ਗੱਲ ਖਾਣਾ, ਡਰਾਈ ਫਰੂਟ ਪਾ ਕੇ ਬਣਾਇਆ ਵਾ ਹੈ। ਤਾਂ ਵੈਸੇ ਮੈਂ ਜਿਤਨਾ ਆਪਣਾ ਡਬ ਰੋਟੀ ਜੀ ਗੱਲ ਹੁਆ ਉਤਰਾਂ ਹੀ ਲੱਗ ਰਿਹਾ। ਬਾਕੀ ਨੇ ਇਹਨੂੰ ਸਿੱਡੂ ਕਹਾਂ ਹੈ ਨਾ, ਇਹ ਕੋਈ ਬਹੁਤ ਵਧੀਆ ਡਿਸ਼ ਹੈ ਉਹ। ਜੇ ਥਮੇ ਆਵੇਂਗੇ ਉਹਦਾ ਖਾਇਓ ਜ਼ਰੂਰ, ਹਿਮਾਚਲ ਮਾ ਕਿਤੇ ਵੀ ਖਾ ਕੇ ਦੇਖਿਓ, ਸੌ ਰੁਪਏ ਕਾ ਆਇਓ ਇੱਕ ਪੇੜਾ ਜਾਂ ਸਿੱਡੂ। ਬਾਕੀ ਮਹਿੰਗਾਈ ਬਹੁਤ ਹੈ ਉਹਦਾ, ਵੀਹ ਰੁਪਏ ਕਾ ਪੰਜਾਹ ਕਾ। ਲੈ ਬਈ ਚਾਹ ਪਾਣੀ ਪੀ ਲਿਆ, ਔਰ ਇੱਕ ਮੈਗੀ ਦੀ, ਇੱਕ ਕਿਆ ਤਾਂ ਬਾਈ ਉਹ ਸਿੱਡੂ, ਹਾਂ ਸਿੱਡੂ, ਸਿੱਡੂ ਸਵਾਦ ਤਾ। ਬਾਕੀ ਪੰਜ ਚਾਰ ਕਿਲੋਮੀਟਰ ਰਹਿ ਗਿਆ kasol, kasol ਪਹੁੰਚ ਕੇ ਮਿਲेंगे। ਚਲੋ ਫਿਰ ਬਈ ਆ ਜਾਓ ਹੁਣ।
ਸੈੱਟ ਜੇ ਹੋ ਗਏ ਹੋ ਵੈਸੇ ਹੈ ਨਾ, ਚਾਚੂ ਪੀ ਕੇ।
ਸਟਾਰਟਿੰਗ ਜੀ ਗੇਅਰ ਹੋਇਆ ਕਿਉਂਕਿ
ਹਾਂ ਬਈ, ਉਹ ਬੈਲਟ ਲਾਈ ਵੀ ਨਾ। ਹਮੇ ਪਹੁੰਚ ਗਏ kasol ਕੇ ਵਿੱਚ, ਔਰ kasol ਉਰੇ ਆ ਕੇ ਮਾਨੂੰ ਗੱਡੀ ਪਾਰਕ ਲਾ ਦੀ। ਇੱਧਰ ਉਹ ਦੇਖੋ, ਇੱਧਰਲੇ ਪਾਸੇ ਉਹ ਦਿਖਾਈ ਬਾਈ ਮੜ ਜਾ, ਇਹ ਨੇ ਹੈ ਰੂਮ ਉਰੇ ਕੇ, ਕੈਂਪਿੰਗ ਕਹਦੇ ਆ ਇਹਨੂੰ, ਨੇ ਮਿਲ ਜਾ ਉਰੇ। ਵੈਸੇ ਅੱਜ ਹਮੇ ਸ਼ਨੀਵਾਰ ਨੂੰ ਆਏ ਆ, ਜੇ ਐਡਵਾਂਸ ਬੁਕਿੰਗ ਕਰਕੇ ਚਲੋ ਥੋੜ੍ਹੇ ਜਿਹੇ ਵਧੀਆ ਰੂਮ ਵੀ ਮਿਲ ਜਾ ਹੋਟਲਾਂ ਦੇ ਵਿੱਚ, ਅਦਰਵਾਈਜ਼ ਜੇ ਸ਼ਾਰਟੇਜ ਹੋਇਆ ਤਾਂ ਫਿਰ ਆਪਾਂ ਇਸ ਤਰ੍ਹਾਂ ਨੇ ਮਿਲ ਜਾ ਕੈਂਪ ਜੇ ਨੇ। ਪਰ ਨੇ ਵੀ ਬਈ ਬਹੁਤ ਮਹਿੰਗੇ ਆ ਉਰੇ। ਤੋ ਜੇ ਕਿਸੇ ਨੇ ਹੋਰ ਵੀ ਆਣਾ ਹੈ ਤਾਂ ਆਪਣਾ ਪਹਿਲਾਂ ਓਯੋ ਬੁਕਿੰਗ ਕਰਕੇ ਆਏ ਕਰੋ, ਜਾਂ ਫਿਰ ਸ਼ਨੀ ਐਤਵਾਰ ਦੇ ਬਿਨਾਂ ਆਏ ਕਰੋ। ਇੱਕ ਦੁਪਹਿਰ ਦੇ ਪਹਿਲਾਂ ਪਹਿਲਾਂ ਆ ਕੇ ਰੂਮ ਰਾਮ ਲੈ ਲਿਓ ਜੇ ਕਿਸੇ ਨੂੰ ਲੈਣਾ।
ਕੈਂਪਿੰਗ ਕਰਨੀ
ਲੈ ਬਈ ਯੋ ਦੇਖ ਲਿਓ, ਜੋ ਹੈ ਹਮਾਰਾ ਟੈਂਟ, ਪੂਰਾ ਰਹਿਣਾ ਹਮੇਂ ਪੂਰਾ ਸੋਸ ਕਾ ਦੋ ਬੰਦਿਆਂ ਕੀ ਜਗ੍ਹਾ ਹੈ, ਬਾਕੀ ਇੱਕ ਬੰਦੇ ਦਾ ਗੱਦਾ ਗੁੱਦਾ ਲੱਗ ਜਾ ਵੀ ਤਿੰਨ ਬੰਦਿਆਂ ਦਾ ਉਰਾ ਸਰ ਜਾਏਗਾ ਹਮਾਰਾ ਵਧੀਆ। ਆ ਕੇ ਦੇਖें क्या बनेगा।
ਪੌਪਕੌਰਨ ਬਣਾਉਣ ਵਾਲੀ ਮਸ਼ੀਨ
यो क्या है? अच्छा, ये पॉपकॉर्न बनाने वाली मशीन भी है, ਜੇ ਕਿਸੇ ਨੂੰ ਲੋੜ ਹੈ ਉਰੇ ਬਣਾ ਸਕਾਂ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੇ ਇਸ ਟਾਈਮ ਕੀ ਕਿਹੋ ਜਿਹੀ ਰੌਣਕ ਹੈ, ਕਿਹੋ ਜਿਹੇ ਲੋਕ ਹੈ, ਕਿਆ ਕੁਛ ਹੋ ਰਿਹਾ, ਉਹ ਆਪਾਂ ਸਾਰਾ ਕੁਝ ਦੇਖेंगे ਹੁਣ, ਆ ਜਾਓ। ਪਰ ਇੱਕ ਬਾਤ ਹੈ, ਉਰੇ ਨਾ ਭੀੜ ਬਹੁਤ ਹੈ, ਗੱਡੀਆਂ ਖੜੀਆਂ, ਬੁਰੇ ਹਾਲ। ਸਭ ਤੋਂ ਜ਼ਿਆਦਾ ਦਿੱਕਤ ਟ੍ਰੈਫਿਕ ਹੀ ਹੈ। ਉਹੀ ਰਸਤਾ ਹੈ ਮੇਨ, ਉਸੀ ਕੇ ਉੱਪਰ ਮਾਰਕੀਟ ਹੈ, ਉੱਥੀ ਨੂੰ ਲੋਕਾਂ ਨੇ ਆਣਾ ਜਾਣਾ ਹੈ, ਉੱਥੀ ਨੂੰ ਗੱਡੀਆਂ ਆ ਜਾਏਗੀਆਂ। ਬਹੁਤ ਜ਼ਿਆਦਾ ਦਿੱਕਤ ਹੈ ਟ੍ਰੈਫਿਕ ਕੀ, ਔਰ ਉਸ ਤੇ ਵੀ ਜ਼ਿਆਦਾ ਫਿਰ ਜੇ ਆਪਾਂ ਕਦੇ ਗੱਡੀ ਪਾਰਕ ਲਾਣੀ ਹੈ, ਪਾਰਕ ਨਹੀਂ ਲਾ ਸਕਦੇ ਹੈ। ਅੱਛਾ ਲੈ ਵੀ ਯੋ ਹੈ ਮਾਲ ਰੋਡ ਕੀ ਮਾਰਕੀਟ ਜਿਹੜੀ ਉਸਕੀ kasol ਕੀ ਹੈ। ਯੋ ਦੇਖ ਲਿਓ ਉਰੇ ਜੋ ਰੌਣਕ ਮੇਲਾ ਲੱਗ ਰਿਹਾ, ਵੰਨ ਸਵੰਨੀਆਂ ਚੀਜ਼ਾਂ ਪਈਆਂ, ਲੋਕ ਫਿਰ ਰਹੇ ਆ ਆਪਣਾ ਆਪਣਾ ਖਰੀਦਦੇ। ਪਰ ਇੱਕ ਹੈ, ਇਸ ਮਹੀਨੇ ਵਿੱਚ ਭੀੜ ਬਹੁਤ ਹੈ ਉਰੇ, ਭੀੜ ਜ਼ਿਆਦਾ ਹੋਣੇ ਕਰਕੇ ਨਾ
ਹੂੰ। ਭੀੜ ਵੀ ਹੈ, ਨਾਲੇ ਸਾਰੀ ਮਾਰਕੀਟ ਮਾ ਨਾ ਮੁਸਕ ਬੀੜੀਆਂ ਕੀ ਕਿਆ ਸਿਗਰਟਾਂ।
ਹੂੰ ਬੀੜੀ ਸਿਗਰਟਾਂ ਦੀ ਮੁਸਕ ਮਾਰ ਰਹੀ ਹੈ ਗੰਦੀ। ਇਹ ਦੇਖ ਕੈਡੀ ਕੁ ਮਾਰਕੀਟ ਹੈ ਉਹ, ਹਰ ਇੱਕ ਜੋ ਗੱਡੀ ਉਰਾਂ ਤੇ ਜਾ ਰਹੀ ਹੈ ਅਲਟੋ, ਜਦ ਕਿ ਅਲਟੋ ਵਾਸਤੇ ਵੀ ਉਹ ਜਗ੍ਹਾ ਹੈ ਨਹੀਂ, ਅਰ ਕੋ ਮੂਹਰੇ ਟਰੱਕ ਫਸਿਆ ਖੜਿਆ। ਯੋ ਸਭ ਤੋਂ ਬੜੀ ਸਮੱਸਿਆ ਹੋ ਰਹੀ, ਕੋਈ ਪਤਾ ਨਹੀਂ ਹੈ ਕਿੱਥੇ ਨੂੰ ਕੌਣ ਲੱਗੇਗਾ, ਕਿਆ ਹੋਏਗਾ ਕਿਆ ਨਹੀਂ ਹੋਏਗਾ।
ਆਏਗਾ ਭੈਣ ਚੋਦ ਦਾ ਜਿੱਦੀਆਂ ਕੀ ਦੇਖੇ।
ਲੈ ਵੀ ਯੋ ਕੁਛ ਹੈ ਦੇਖੋ kasol ਕੇ ਵਿੱਚ ਬਾਈ, ਉਹੀ ਹੈ ਸਾਰਾ ਕੁਝ, ਤੇ ਜਿੱਥੇ ਵੀ તમે ਜਾਏਂਗੇ ਇਸੀ ਤਰ੍ਹਾਂ ਲੋਕ ਫਿਰ ਰਹੇ ਹੈ, ਇਸੀ ਤਰ੍ਹਾਂ ਗੱਡੀਆਂ ਆ ਰਹੀਆਂ ਜਾ ਰਹੀਆਂ, ਕਾਂ ਕਾਂ ਹੋ ਰਹੀ ਹੈ। ਔਰ ਲੋਕ ਕੋਈ ਬੀਅਰ ਲਈ ਫਿਰ ਰਿਹਾ ਹੱਥ ਮਾ, ਕੋਈ ਦਾਰੂ ਦੀ ਬੋਤਲ ਲਈ ਫਿਰ ਰਿਹਾ, ਤਕਰੀਬਨ ਬਸ ਯੂੰ ਹੀ ਫਿਰ ਰਹੇ ਹੈ। ਇਸ ਚੀਜ਼ ਨੂੰ ਲੋਕ ਦੇਖਣ ਆ ਰਹੇ ਹੈ ਉਰੇ। ਔਰ ਇੱਕ ਬਾਤ ਤੁਹਾਨੂੰ ਹੋਰ ਬਤਾਵਾਂ ਯਾਰ, ਪਰਸਨਲੀ ਜੇ ਮੈਂ ਦੱਸਾਂ ਤੋ ਇੱਕ ਸਮਝਦਾਰ ਔਰ ਪੜ੍ਹੇ ਲਿਖੇ ਬੰਦੇ ਕੇ ਆਣੇ ਕੀ ਜਗ੍ਹਾ ਹੈ ਨਹੀਂ ਉਹ। ਕੁਰਬਲ ਕੁਰਬਲ ਹੋਈ ਪਈ ਹੈ ਲੋਕਾਂ ਦੀ ਉਰੇ। ਹਿਮਾਚਲ ਮਾ ਆਓ ਨਾ, ਧੂਆਂ ਇੰਨਾ ਹੋ ਰਿਹਾ, ਹਰੇਕ ਬੰਦਾ ਸਮੋਕ ਕਰ ਰਿਹਾ, ਹਰੇਕ ਬੰਦਾ ਜਿੱਥੇ ਐਵੇਂ ਖੜੇ ਆ ਨਾ, ਇੰਨੀ ਗੰਦੀ ਸਮੈਲ ਆ ਰਹੀ ਹੈ ਪੁੱਛਣਾ ਕੁਛ।
ਇੱਕ ਧੂਆਂ ਨਸ਼ਾ।
ਉਹ ਚੱਲ ਜਿਹਨੂੰ ਚੰਗਾ ਲਗਾ ਉਹਨਾਂ ਨੂੰ ਮੁਬਾਰਕ, ਪਰ ਹਮੇ ਚੱਲ ਤੁਹਾਨੂੰ ਕਿਹਾ ਤਾਂ ਹਮੇ ਤੁਹਾਨੂੰ ਸਾਰਾ kasol ਦਿਖਾਏਂਗੇ, ਉਹ ਦਿਖਾ ਦਿਆ। ਆਪਣੇ ਮਤਲਬ ਕਾ ਹੈ ਨਹੀਂ ਉਹ, ਉਸ ਬੰਦੇ ਵਾਸਤੇ ਹੈ ਜਿਹਨੇ ਰਾਤ ਨੂੰ ਦਾਰੂ ਪੀ ਲੈਣੀ ਹੈ, ਉਹ ਉਹੋ ਜਿਹੇ ਬੰਦੇ ਵਾਸਤੇ ਠੀਕ ਹੈ। ਬਾਕੀ ਉਰੇ ਹੈ ਕੁਛ ਨਹੀਂ ਕੱਢਣੇ ਪਾਣੇ ਨੂੰ, ਐਡੀ ਕੋਈ ਵਧੀਆ ਜਗ੍ਹਾ ਨਹੀਂ। ਹਾਂ, ਜੇ ਤੁਹਾਨੂੰ ਹਿਮਾਚਲ ਆਣਾ ਨਾ, ਕੋਈ ਐਸੀ ਜਗ੍ਹਾ ਦੇਖ ਕੇ ਆਇਓ ਜਿੱਥੇ ਘੱਟ ਤੇ ਘੱਟ ਬੰਦੇ ਜਾਂਦੇ ਹੋਏ, ਕੁਦਰਤ ਕਾ ਵਿਊ ਦੇਖੋ, ਕੁਦਰਤ ਦਾ ਨਜ਼ਾਰਾ ਦੇਖੋ, ਉਹ ਚੀਜ਼ ਦੇਖਣ ਆਓ। ਉਰੇ ਤਾਂ ਪਹਿਲਾਂ ਹੀ ਆਲਰੇਡੀ ਬਹੁਤ ਭੀੜ ਆ ਯਾਰ, ਬੰਦੇ ਬਹੁਤ ਆ, ਇੰਨੀਆਂ ਗੱਡੀਆਂ, ਨਾ ਪਾਰਕਿੰਗ ਨਾ ਕਮਰਾ, ਬੁਰੇ ਹਾਲ। ਲੈ ਵੀ ਰੋਟੀ ਮੈਂ ਖਾ ਲਈ, ਔਰ ਇਹ ਸਵੇਰੇ ਹੀ ਦੇਖेंगे ਰੋਟੀ ਕੇ ਵਿੱਚ ਅੱਜ ਸ਼ਾਹੀ ਪਨੀਰ ਔਰ ਦਾਲ ਤੀ, ਬਾਕੀ ਰੋਟੀ ਦੀ ਬਿੱਲ ਦੇਖਣਾ ਇਹਨਾਂ ਦਾ ਵੀ ਆਪਣੇ ਰਾਜਪੁਰੇ ਵਾਲੇ ਵਾਂਗੂ ਬਿੱਲ ਵਾਂਗੂ ਆਵੇਗਾ ਜਾਂ ਬਿੱਲ ਕੇ ਵਿੱਚ ਫਰਕ ਹੋਏਗਾ। ਵੈਸੇ ਮੈਨੂੰ ਲੱਗ ਰਿਹਾ ਵੀ ਫਰਕ ਹੋਏਗਾ ਹਨਾ। ਬਾਕੀ ਸਵੇਰੇ ਹੀ ਮਿਲेंगे, ਹੁਣ ਸੌਣ ਜਾਣਾ ਹੈ ਆਪਣੇ ਕੈਂਪ ਕੇ ਵਿੱਚ। ਦੋਸਤੋ ਸਵੇਰੀ ਕਿੱਥੇ ਦਾ ਰੂਟ ਹੋਇਆ, ਕਿਸ ਤਰ੍ਹਾਂ ਹੋਏਗਾ, ਵੈਸੇ ਤਾਂ ਆਪਾਂ ਸਲਾਹ ਆਪਣੀ ਮਨੀਕਰਨ ਸਾਹਿਬ ਕੀ ਹੈ, ਔਰ ਬਾਕੀ ਦੇਖेंगे ਹੈਂ ਮਨਾਲੀ ਵੀ ਜਾਣਾ ਹੈ। ਹਾਂ, ਬਾਕੀ ਇਸ ਤਰ੍ਹਾਂ ਹੈ ਵੀ ਟ੍ਰੈਫਿਕ ਕੇ ਉੱਪਰ ਹੈ ਕਿਸ ਤਰ੍ਹਾਂ ਦੀ ਟ੍ਰੈਫਿਕ ਹੋਈ, ਕਿਆ ਹੋਏਗਾ ਨਾ। ਅਗਲਾ ਪਲਾਨ ਸਵੇਰੇ ਕਰਾਂਗੇ, ਹੁਣ ਸਵੇਰੇ ਮਿਲेंगे ਦੋਸਤੋ, ਬਾਏ।